ਹਾਂਜੀ, ਸਤਿ ਸ੍ਰੀ ਅਕਾਲ, ਮੈਂ ਮਨਦੀਪ ਕੌਰ। ਅੱਜ ਦੀ ਇਹ ਵੀਡੀਓ ਉਹਨਾਂ ਸਾਰਿਆਂ ਦੇ ਲਈ ਹੈ ਜਿਹੜੇ YouTube ਦੇ ਉੱਪਰ ਕੰਮ ਕਰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਉਹਨਾਂ ਦਾ ਚੈਨਲ ਵਧੀਆ ਚੱਲੇ, ਅੱਗੇ ਜਾ ਕੇ ਕਿਸੇ ਪ੍ਰੋਬਲਮ ਦੇ ਵਿੱਚ ਨਾ ਪੈਣ, ਤਾਂ ਉਹਨਾਂ ਦੇ ਲਈ ਇਹ ਵੀਡੀਓ ਆ, ਕਿਉਂਕਿ YouTube platform ਦੇ ਉੱਪਰ ਕੰਮ ਕਰਨ ਵਾਲਿਆਂ ਨੂੰ ਬਹੁਤ ਵੱਡੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ। ਜੇਕਰ ਇਹ ਗੱਲ ਦਾ ਧਿਆਨ ਨਾ ਰੱਖਿਆ ਤਾਂ ਉਹਨਾਂ ਦੀਆਂ ਵੀਡੀਓਜ਼ ਡਿਲੀਟ ਕੀਤੀਆਂ ਜਾ ਸਕਦੀਆਂ, ਉਹਨਾਂ ਦਾ ਚੈਨਲ ਵੀ ਬੰਦ ਹੋ ਸਕਦਾ। ਸੋ ਇਹ ਗੱਲ ਜਿਹੜੀ ਕਿ ਅੱਜ ਮੈਂ ਇਸ ਵੀਡੀਓ ਦੇ ਵਿੱਚ ਦੱਸਣ ਲੱਗੀ ਹਾਂ, ਖਾਸ ਤੌਰ ਤੇ ਅੱਗੇ ਜਦੋਂ ਵੀ ਤੁਸੀਂ ਕੰਟੈਂਟ ਅਪਲੋਡ ਕਰਨਾ, ਆਪਣੇ ਧਿਆਨ ਦੇ ਵਿੱਚ ਰੱਖਣੀ ਹੈ। ਸੋ ਅੱਜ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਮੇਰਾ ਇਹੀ ਹੈ ਕਿ ਥੋੜਾ ਜਿਹਾ ਅਵੇਅਰ ਰਹੋ, ਆਪਣਾ ਇੰਨਾ ਵਧੀਆ ਬਣਾਇਆ ਚੈਨਲ ਤੁਸੀਂ ਕਿਤੇ ਇੱਕ ਛੋਟੀ ਜਿਹੀ ਗਲਤੀ ਕਰਕੇ ਡਿਲੀਟ ਨਾ ਕਰਵਾ ਲਵੋ, ਜਾਂ ਫਿਰ ਆਪਣੀਆਂ ਉਹ ਵੀਡੀਓਜ਼ ਜਿਹੜੀਆਂ ਤੁਹਾਨੂੰ ਲੱਗਦਾ ਕਿ ਬਹੁਤ ਵਧੀਆ ਨੇ, ਤੁਹਾਡੀਆਂ ਡਿਲੀਟ ਨਾ ਹੋ ਜਾਣ। ਸੋ ਇਸੇ ਕਰਕੇ ਅੱਜ ਜਿਹੜੀ ਤੁਹਾਨੂੰ ਮੈਂ ਗੱਲ ਦੱਸਣ ਲੱਗੀ ਹਾਂ, ਧਿਆਨ ਦੇ ਵਿੱਚ ਰੱਖ ਕੇ ਆਪਣਾ ਕੰਮ ਅੱਗੇ ਜਾਰੀ ਰੱਖਣਾ। ਸੋ ਜਿਹੜਾ ਇਹ ਦੋ ਤਿੰਨ ਦਿਨ ਪਹਿਲਾਂ YouTube ਵੱਲੋਂ ਨਵਾਂ ਅਪਡੇਟ ਦਿੱਤਾ ਗਿਆ, ਜਿਸ ਵਿੱਚ ਕਿ ਕਿਹਾ ਗਿਆ ਕਿ ਜੋ ਵੀ ਕੋਈ YouTube ਦੇ ਉੱਪਰ ਥੰਬਨੇਲ ਜਾਂ ਟਾਈਟਲ ਇਸ ਤਰ੍ਹਾਂ ਦਾ ਲਿਖੂਗਾ ਜਿਸ ਦਾ ਕਿ ਵੀਡੀਓ ਦੇ ਨਾਲ, ਕੰਟੈਂਟ ਦੇ ਨਾਲ ਕੁਝ ਵੀ ਲਿੰਕ ਨਹੀਂ ਹੈਗਾ, ਮਤਲਬ ਕਿ ਟਾਈਟਲ ਜਾਂ ਥੰਬਨੇਲ ਤੁਹਾਡਾ ਕੁਝ ਹੋਰ ਹੈ ਪਰ ਕੰਟੈਂਟ ਦੇ ਵਿੱਚ ਅਜਿਹੀ, ਵੀਡੀਓ ਦੇ ਵਿੱਚ ਅਜਿਹੀ ਕੋਈ ਵੀ ਗੱਲ ਨਹੀਂ ਦਿਖਦੀ, ਤਾਂ ਤੁਹਾਡੀਆਂ ਉਹ ਵੀਡੀਓਜ਼ ਰਿਮੂਵ ਕੀਤੀਆਂ ਜਾਣਗੀਆਂ, ਤੁਹਾਡਾ ਚੈਨਲ ਵੀ ਰਿਮੂਵ ਕੀਤਾ ਜਾ ਸਕਦਾ ਹੈ। ਜੀ ਹਾਂ, ਜੇਕਰ ਤੁਸੀਂ ਇਸ ਤਰ੍ਹਾਂ ਦਾ ਕੰਟੈਂਟ ਅਪਲੋਡ ਕਰਨ ਦੀ ਸੋਚਦੇ ਹੋ ਜਾਂ ਫਿਰ ਪਹਿਲਾਂ ਕਿਤੇ ਹੈ, ਤਾਂ ਉਸ ਨੂੰ ਹਟਾ ਦਿਓ, ਕਿਉਂਕਿ ਹੁਣ ਇਸ ਤਰ੍ਹਾਂ ਦੀਆਂ ਵੀਡੀਓਜ਼ ਡਿਲੀਟ ਕੀਤੀਆਂ ਜਾਣਗੀਆਂ, YouTube ਵੱਲੋਂ ਸਖਤੀ ਦੇ ਨਾਲ ਐਕਸ਼ਨ ਲਿਆ ਜਾਵੇਗਾ ਤੇ ਇਸ ਤਰ੍ਹਾਂ ਦੇ ਚੈਨਲਸ ਜੋ ਲਗਾਤਾਰ ਕੰਮ ਕਰ ਰਹੇ ਉਹ ਵੀ ਡਿਲੀਟ ਕੀਤੇ ਜਾਣਗੇ। ਹੁਣ ਕਿਸ ਤਰ੍ਹਾਂ ਦੇ ਕੰਟੈਂਟ ਦੀ ਗੱਲ ਕੀਤੀ ਜਾ ਰਹੀ ਹੈ? ਮੰਨ ਲਓ ਵੀਡੀਓ ਦਾ ਥੰਬਨੇਲ ਜਾਂ ਟਾਈਟਲ ਹੈ ਕਿ ਪ੍ਰੈਜ਼ੀਡੈਂਟ ਨੇ ਰਿਜ਼ਾਈਨ ਦੇ ਦਿੱਤਾ, ਪਰ ਵੀਡੀਓ ਦੇ ਵਿੱਚ ਉਸ ਰਿਲੇਟਡ ਕੋਈ ਵੀ ਜਾਣਕਾਰੀ ਨਹੀਂ, ਉਸ ਰਿਲੇਟਡ ਕੁਝ ਵੀ ਨਹੀਂ ਹੈਗਾ ਵੀਡੀਓ ਦੇ ਵਿੱਚ। ਸੋ ਵੀਡੀਓ ਅਲੱਗ ਹੈ ਟੋਟਲੀ ਉਸ ਚੀਜ਼ ਤੋਂ ਜੋ ਥੰਬਨੇਲ ਜਾਂ ਟਾਈਟਲ ਹੈ। ਤਾਂ ਇਸ ਤਰ੍ਹਾਂ ਦਾ ਕੰਮ ਨਾ ਕਰਿਓ। ਇਹਦਾ ਕਾਰਨ ਕੀ ਹੈ ਕਿ ਜੋ ਲੋਕ ਵੀਡੀਓਜ਼ ਦੇਖਦੇ ਨੇ ਉਹ ਟਰਸਟ ਨਹੀਂ ਕਰ ਪਾਉਂਦੇ ਕਿ ਮਿਸਲੀਡ ਹੋ ਰਹੇ ਆ ਲੋਕ। ਥੰਬਨੇਲ ਦੇ ਵਿੱਚ ਕੁਝ ਹੋਰ ਲਿਖਿਆ ਹੁੰਦਾ ਤੇ ਵੀਡੀਓ ਦੇ ਵਿੱਚ ਅਜਿਹੀ ਕੋਈ ਗੱਲ ਨਹੀਂ ਹੁੰਦੀ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਅਸੀਂ ਆਮ ਦੇਖਦੇ ਸੀ। ਸੋ ਇਹ ਸਾਰਾ ਐਕਸ਼ਨ YouTube ਨੇ ਇਸੇ ਕਰਕੇ ਲਿਆ ਕਿਉਂਕਿ ਇੱਕ ਟਰਸਟ ਵਰਦੀ ਪਲੇਟਫਾਰਮ ਹੈ। ਸੋ ਇਸ ਚੀਜ਼ ਨੂੰ ਕਲਿੱਕ ਬੇਟ ਕਿਹਾ ਜਾਂਦਾ, ਜਦੋਂ ਵਿਊਅਰਸ ਨੂੰ ਇੰਪ੍ਰੈਸ ਕਰਨ ਦੇ ਲਈ, ਅਟਰੈਕਟ ਕਰਨ ਦੇ ਲਈ ਥੰਬਨੇਲ ਜਾਂ ਟਾਈਟਲ ਕੁਝ ਹੋਰ ਦਿੱਤਾ ਜਾਂਦਾ, ਵੀਡੀਓ ਉਸ ਤਰ੍ਹਾਂ ਦੀ ਨਹੀਂ ਹੁੰਦੀ, ਉਸ ਰਿਲੇਟਡ ਕੋਈ ਵੀ ਗੱਲ ਵੀਡੀਓ ਦੇ ਵਿੱਚ ਨਹੀਂ ਕੀਤੀ ਗਈ ਹੁੰਦੀ। ਸੋ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ, ਇਹ ਗੱਲ ਲੜ ਬੰਨ੍ਹ ਲਓ। ਕੁਆਲਿਟੀ ਵਾਲਾ ਕੰਟੈਂਟ ਅਪਲੋਡ ਕਰੋ। ਜੇਕਰ ਇਸ ਤਰ੍ਹਾਂ ਪਹਿਲਾਂ ਕੋਈ ਬਾਈ ਮਿਸਟੇਕ ਵੀਡੀਓ ਪਈ ਹੋਈ ਹੈ ਤਾਂ ਉਹ ਤੁਸੀਂ ਆਪ ਹੀ ਪਹਿਲਾਂ ਹਟਾ ਦਿਓ। ਸੋ ਇਸ YouTube ਵੱਲੋਂ click bait related update, in future ਕੋਸ਼ਿਸ਼ ਰਹੇਗੀ ਕਿ ਜੇਕਰ ਇਸ ਤਰ੍ਹਾਂ ਦਾ ਕੋਈ ਅਪਡੇਟ ਮੇਰੇ ਧਿਆਨ ਚ ਆਉਂਦਾ ਤਾਂ ਮੈਂ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਦੀ ਰਵਾਂਗੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।